ਤਿਆਰ ਹਾਂ।
ਮਿਰਜ਼ਾ ਜੀ, ਮੈਂ ਗੁਰੂ ਜੀ ਦੇ ਮਾਤਾ ਜੀ ਤੇ ਉਹਨਾਂ ਦੇ ਬੱਚਿਆਂ ਲਈ ਆਹ ਦੁੱਧ ਲੈ ਜਾਣਾ ਚਾਹੁੰਦਾ ਸੀ।
ਠੀਕ ਹੈ, ਮਲਾਈ ਮੈਨੂੰ ਦੇ ਜਾ ਤੇ ਦੁੱਧ ਤੂੰ ਲੈ ਜਾ। ਓਏ ਮੋਤੀ ਰੁਕ, ਇਹ ਮਲਾਈ ਦਾ ਮੱਖਣ ਥੋੜੀ ਨਿਕਲੂ, ਚੱਲ ਵਾਪਸ।
ਖਾਨ ਸਾਹਿਬ, ਅੱਜ ਮੇਰੇ ਕੋਲ ਇਹੀ ਹੈ, ਕੱਲ ਮੈਂ ਆਪਣੀ ਘਰ ਵਾਲੀ ਦੇ ਸਾਰੇ ਗਹਿਣੇ ਲੈ ਆਵਾਂਗਾ।
ਗਹਿਣੇ ਲੈ ਆਵੇਂਗਾ, ਉਹ ਤਾਂ ਮੈਂ ਅੱਜ ਦੇ ਹਿਸਾਬ ਵਿੱਚ ਗਿਣ ਲਵਾਂਗਾ। ਕੱਲ ਦੇ ਹਿਸਾਬ ਵਿੱਚ ਕੀ ਦੇਂਗਾ?
ਕੁਝ ਤਾਂ ਕਰਾਂਗਾ ਹੀ ਜੀ।
ਕੱਲ ਗਹਿਣੇ ਯਾਦ ਨਾ ਲੈ ਆਈ, ਚੱਲ ਜਾ।
ਹੇ ਵਾਹਿਗੁਰੂ, ਮਾਤਾ ਜੀ ਤੇ ਬੱਚਿਆਂ ਦੀ ਸੇਵਾ ਦੇਣ ਦਾ ਤੇਰਾ ਲੱਖ ਲੱਖ ਸ਼ੁਕਰ ਹੈ। ਮਾਤਾ ਜੀ, ਤੁਹਾਡੇ ਤੇ ਇਹਨਾਂ ਬੱਚਿਆਂ ਲਈ ਦੁੱਧ ਲੈ ਕੇ ਆਇਆ। ਮੋਤੀ ਦੀ ਇਹ ਮਾੜੀ ਜਿਹੀ ਸੇਵਾ ਕਬੂਲ ਕਰ ਲੈਣੀ।
ਮੋਤੀ ਪੁੱਤਰ, ਤੂੰ ਸਾਡੇ ਲਈ ਦੁੱਧ ਲਿਆ ਕੇ ਆਪਣੇ ਲਈ ਕੋਈ ਖਤਰਾ ਤਾਂ ਨਹੀਂ ਮੁੱਲ ਲੈ ਰਿਹਾ?
ਫੇਰ ਕੀ ਹੋਇਆ ਮਾਤਾ ਜੀ, ਮੈਂ ਤਾਂ ਭਾਗਾਂ ਵਾਲਾ ਹਾਂ ਜਿਹਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਜਿੰਨਾ ਚਿਰ ਤੁਸੀਂ ਇੱਥੇ ਹੋ, ਮੇਰੀ ਇਹ ਸੇਵਾ ਇਸੇ ਤਰ੍ਹਾਂ ਕਬੂਲ ਕਰਦੇ ਰਹੋਗੇ। ਜੀ।
ਅੱਛਾ ਪੁੱਤਰ। ਬੇਟਾ, ਤੈਨੂੰ ਮੇਰੇ ਗੋਬਿੰਦ ਪੁੱਤਰ ਦੀ ਕੋਈ ਖਬਰ ਮਿਲੀ ਹੋਵੇ?
ਉਹ ਤਾਂ ਅੰਤਰਜਾਮੀ ਨੇ, ਸਭ ਦੀ ਖਬਰ ਰੱਖਦੇ ਨੇ। ਫਿਰ ਉਹਨਾਂ ਦੀ ਖਬਰ ਮੇਰੇ ਵਰਗੇ ਮਾਮੂਲੀ ਇਨਸਾਨ ਨੂੰ ਕੀ ਹੋਏਗੀ? ਬਸ ਇੰਨਾ ਸੁਣਿਆ ਸੀ। ਹਜ਼ੂਰ ਮਿਰਜ਼ਾ ਜੀ, ਮੈਂ ਨਿੱਕੀ ਅਰਜ਼ ਕਰਨਾ ਚਾਹੁੰਦਾ ਸੀ। ਮੈਂ ਉਹਦੇ ਲਈ ਤੁਹਾਨੂੰ ਕੁਝ ਵੀ ਦੇਣ ਲਈ ਤਿਆਰ ਹਾਂ।
ਕੁਝ ਵੀ ਦੇਣ ਲਈ ਤਿਆਰ ਹੈ ਮੋਤੀ, ਤਾਂ ਫਿਰ ਅਸੀਂ ਵੀ ਕੁਝ ਵੀ ਸੁਣਨ ਲਈ ਤਿਆਰ ਹਾਂ।
ਮਿਰਜ਼ਾ ਜੀ, ਮੈਂ ਗੁਰੂ ਜੀ ਦੇ ਮਾਤਾ ਜੀ ਤੇ ਉਹਨਾਂ ਦੇ ਬੱਚਿਆਂ ਲਈ ਆਹ ਦੁੱਧ ਲੈ ਜਾਣਾ ਚਾਹੁੰਦਾ ਸੀ।
ਠੀਕ ਹੈ, ਮਲਾਈ ਮੈਨੂੰ ਦੇ ਜਾ ਤੇ ਦੁੱਧ ਤੂੰ ਲੈ ਜਾ।
ਓਏ ਮੋਤੀ ਰੁਕ, ਇਹ ਮਲਾਈ ਦਾ ਮੱਖਣ ਥੋੜੀ ਨਿਕਲੂ, ਚੱਲ ਵਾਪਸ।
ਖਾਨ ਸਾਹਿਬ, ਅੱਜ ਮੇਰੇ ਕੋਲ ਇਹੀ ਹੈ, ਕੱਲ ਮੈਂ ਆਪਣੀ ਘਰ ਵਾਲੀ ਦੇ ਸਾਰੇ ਗਹਿਣੇ ਲੈ ਆਵਾਂਗਾ।
ਗਹਿਣੇ ਲੈ ਆਵੇਂਗਾ, ਉਹ ਤਾਂ ਮੈਂ ਅੱਜ ਦੇ ਹਿਸਾਬ ਵਿੱਚ ਗਿਣ ਲਵਾਂਗਾ, ਕੱਲ ਦੇ ਹਿਸਾਬ ਵਿੱਚ ਕੀ ਦੇਂਗਾ?
ਕੁਝ ਤਾਂ ਕਰਾਂਗਾ ਹੀ ਜੀ।
ਕੱਲ ਗਹਿਣੇ ਯਾਦ ਨਾ ਲੈ ਆਈ, ਚੱਲ ਜਾ।
ਹੇ ਵਾਹਿਗੁਰੂ, ਮਾਤਾ ਜੀ ਤੇ ਬੱਚਿਆਂ ਦੀ ਸੇਵਾ ਦੇਣ ਦਾ ਤੇਰਾ ਲੱਖ ਲੱਖ ਸ਼ੁਕਰ ਹੈ। ਮਾਤਾ ਜੀ, ਤੁਹਾਡੇ ਤੇ ਇਹਨਾਂ ਬੱਚਿਆਂ ਲਈ ਦੁੱਧ ਲੈ ਕੇ ਆਇਆ। ਮੋਤੀ ਦੀ ਇਹ ਮਾੜੀ ਜਿਹੀ ਸੇਵਾ ਕਬੂਲ ਕਰ ਲੈਣੀ।
ਮੋਤੀ ਪੁੱਤਰ, ਤੂੰ ਸਾਡੇ ਲਈ ਦੁੱਧ ਲਿਆ ਕੇ ਆਪਣੇ ਲਈ ਕੋਈ ਖਤਰਾ ਤਾਂ ਨਹੀਂ ਮੁੱਲ ਲੈ ਰਿਹਾ?
ਫੇਰ ਕੀ ਹੋਇਆ ਮਾਤਾ ਜੀ, ਮੈਂ ਤਾਂ ਭਾਗਾਂ ਵਾਲਾ ਹਾਂ ਜਿਹਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਜਿੰਨਾ ਚਿਰ ਤੁਸੀਂ ਇੱਥੇ ਹੋ, ਮੇਰੀ ਇਹ ਸੇਵਾ ਇਸੇ ਤਰ੍ਹਾਂ ਕਬੂਲ ਕਰਦੇ ਰਹੋਗੇ। ਜੀ।
ਅੱਛਾ ਪੁੱਤਰ। ਬੇਟਾ, ਤੈਨੂੰ ਮੇਰੇ ਗੋਬਿੰਦ ਪੁੱਤਰ ਦੀ ਕੋਈ ਖਬਰ ਮਿਲੀ ਹੋਵੇ?
ਉਹ ਤਾਂ ਅੰਤਰਜਾਮੀ ਨੇ, ਸਭ ਦੀ ਖਬਰ ਰੱਖਦੇ ਨੇ। ਫਿਰ ਉਹਨਾਂ ਦੀ ਖਬਰ ਮੇਰੇ ਵਰਗੇ ਮਾਮੂਲੀ ਇਨਸਾਨ ਨੂੰ ਕੀ ਹੋਏਗੀ? ਬਸ ਇੰਨਾ ਸੁਣਿਆ ਸੀ ਚਮਕੌਰ ਵਿੱਚ ਘਮਸਾਨ ਦਾ ਯੁੱਧ ਹੋਇਆ, ਨਤੀਜਾ ਕੀ ਨਿਕਲਿਆ ਪਤਾ ਨਹੀਂ। ਭਾਗਵਾਨ ਨੇ ਮਾਤਾ ਤੇ ਬੱਚਿਆਂ ਦੇ ਲਈ ਦੁੱਧ ਲੋਟੇ 'ਚ ਪਾ ਦਿੱਤਾ।
ਥੋੜਾ ਹੋਰ ਕੱਢ ਲੈਣ ਦਿਓ। ਅੱਜ ਮੈਂ ਖਜੂਰ ਤੇ ਲਾਚੀ ਵੀ ਪਾਈ ਹੈ। ਤੁਸੀਂ ਛਿੱਕੂ ਵਿੱਚ ਰੱਖੇ ਗਹਿਣੇ ਚੁੱਕ ਲਏ ਨੇ? ਚੁੱਪ ਕਿਉਂ? ਕੀ ਗੱਲ ਹੈ?
ਗਹਿਣੇ ਤਾਂ ਮਿਰਜ਼ੇ ਨੇ ਕੱਲ ਦੇ ਹਿਸਾਬ ਵਿੱਚ ਜੋੜ ਰੱਖੇ ਨੇ, ਅੱਜ ਕੀ ਦਵਾਂ?
ਤੁਸੀਂ ਉਸ ਨੂੰ ਇਹ ਘਰ ਦੇ ਦਿਓ। ਅਸੀਂ ਸਰਾਂ ਵਿੱਚ ਜਾ ਕੇ ਗੁਜ਼ਾਰਾ ਕਰ ਲਵਾਂਗੇ, ਪਰ ਰੱਬ ਦੇ ਵਾਸਤੇ ਇਸ ਦੁੱਧ ਦੀ ਸੇਵਾ ਵਿੱਚ ਕੋਈ ਵਿਘਨ ਨਾ ਪੈਣ ਦਿਓ।
ਹੂੰ।
ਪੁੱਤਰ, ਬੱਚਿਆਂ ਪ੍ਰਤੀ ਤੇਰੇ ਦਿਲ ਵਿੱਚ ਇੰਨਾ ਪਿਆਰ ਦੇਖ ਕੇ ਮੈਂ ਰੱਬ ਕੋਲੋਂ ਦੁਆ ਕਰਾਂਗੀ ਕਿ ਵਾਹਿਗੁਰੂ ਤੇਰੀ ਇਸ ਸੇਵਾ ਨੂੰ ਜ਼ਰੂਰ ਭਾਗ ਲਗਾਏ।
ਬਸ ਮਾਤਾ ਜੀ, ਉਹ ਸੱਚੇ ਦਰਬਾਰ ਵਿੱਚ ਤੁਹਾਡੀਆਂ ਦੁਆਵਾਂ ਦਾ ਹੀ ਸਹਾਰਾ ਹੈ। ਹੋਰ ਇੱਥੋਂ ਕਿਸੇ ਨੇ ਕੀ ਲੈ ਜਾਣਾ ਹੈ? ਹੁਣ ਮੈਂ ਚੱਲਦਾ। ਚੰਗਾ।
ਹਾਂ ਬੱਚਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।